ਲੈ, ਅਮਰੀਕਾ 'ਚ ਪਲਟੀ ਦਿਨ ਦਿਹਾੜੇ ਪਾਣੀ ਵਾਲੀ ਬੱਸ। ਆ ਸਹੁਰੀ ਦੇ ਨੂੰ ਪੁੱਛਣ ਵਾਲਾ, ਜੇ ਨਹੀਂ ਚਲਾਉਣੀ ਆਉਂਦੀ ਤੇ ਨਾ ਲੈ ਕੇ ਜਾਂਦਾ ਫਿਰ ਪਾਣੀ 'ਚ। ਉਹ ਕਿਵੇਂ ਤਾਇਆ, ਕੀ ਪਲਟਾਈ ਜਾਨਾ? ਉਹ ਠੀਕ ਐ। ਉਹ ਕਿਵੇਂ, ਕਿੱਥੇ ਰਹਿਣ ਲੱਗ ਗਿਆ, ਦਿਖਿਆ ਹੀ ਨਹੀਂ ਹੁਣ। ਉਹ ਤਾਇਆ, ਮੈਂ ਹੁਣ ਹਰਿਆਣੇ ਯੂਪੀ 'ਚ ਹੁੰਨਾ, ਉੱਥੇ ਸੌਦੇ ਕਰਾਉਣਾ। ਕਾਹਦੇ ਸੌਦੇ ਕਰਾਉਣਾ? ਤੀਵੀਆਂ ਦੇ ਕਰਾਉਣਾ ਕਿ? ਉਹ ਜਾ ਯਾਰ ਤਾਇਆ, ਤੇਰੀ ਨਾ ਸਾਰੀ ਉਮਰ ਬਸ ਨਿਗਾਹ ਤੀਵੀਆਂ 'ਚ ਰਹੀ। ਉਹ ਮੈਂ ਤਾਂ ਪਸ਼ੂਆਂ ਦੇ ਸੌਦੇ ਕਰਾਉਣਾ, ਪਸ਼ੂਆਂ ਦੇ। ਉਹ ਸਾਲਿਆ, ਕੋਈ ਚੱਜ ਦਾ ਕੰਮ ਕਰਦਾ, ਕੋਈ ਤੀਵੀਆਂ ਦਾ ਸੌਦਾ ਕਰਾਉਂਦਾ, ਮੇਰੇ ਵਰਗੇ ਛੜੇ ਬੰਦੇ ਨੂੰ ਕੋਈ ਲਿਆ ਕੇ ਦਿੰਦਾ, ਤੈਨੂੰ ਚਾਰ ਦੁਆਵਾਂ ਦਿੰਦਾ। ਵਾਹ ਓਏ ਸਾਲਿਆ, ਪਸ਼ੂਆਂ ਤੇ ਫਿਰ ਪਸ਼ੂਆਂ ਵਾਲੇ ਕੰਮ 'ਚ ਹੀ ਪੈ ਗਿਆ ਤੂੰ ਵੀ। ਉਹ ਤੈਨੂੰ ਨਹੀਂ ਪਤਾ ਤਾਇਆ, ਇਹ ਕੰਮ 'ਚ ਬਹੁਤ ਕਮਾਈ ਐ। ਉਹ ਤਾਇਆ, ਜੇ ਤੇਰਾ ਇਰਾਦਾ ਬਣਦਾ, ਤੈਨੂੰ ਰਾਠੀ ਗਾਂ ਨਾ ਦਵਾਵਾਂ ਕੋਈ ਲੱਭ ਕੇ ਹਰਿਆਣੇ 'ਚੋਂ? ਉਹ ਜੇ ਕੋਈ ਦਵਾਉਣੀ ਆ ਚੱਜ ਦੀ ਚੀਜ਼ ਤਾਂ ਦਵਾ, ਲੋਕੀ ਵੀ ਖੜ ਕੇ ਦੇਖਣ, ਉਹ ਜਾਂਦਾ ਫਿਰ ਮਿੱਠੂ ਤਾਇਆ। ਜੇ ਤਾਇਆ ਲੋਕੀ ਖੜ ਖੜ ਕੇ ਦੇਖਣ ਨਾ, ਫੇਰ ਤਾਂ ਮੈਂ ਤੈਨੂੰ 7.5 ਕਰੋੜ ਦਾ ਅਮਰੀਕਨ ਸੁਖਬੀਰ ਬਾਦਲ ਤੋਂ ਘੋੜਾ ਦਵਾਉਣਾ ਹੈ। ਜਦੋਂ ਤੂੰ ਜਾਇਆ ਕਰੇ ਨਾ ਖੇਤ ਗੇੜਾ ਮਾਰਨ ਮੋਟਰ ਤੇ, ਸਾਰਾ ਪਿੰਡ ਖੜ ਖੜ ਕੇ ਦੇਖੂਗਾ। ਉਹ ਨਾ ਉਹ ਭਰਾਵਾ, ਜੇ 7.5 ਕਰੋੜ ਦਾ ਘੋੜਾ ਲੈ ਲਿਆ ਤੇ ਮੋਟਰ ਛੱਡ, ਫੇਰ ਤਾਂ ਕੋਈ ਖੇਤ ਵੀ ਨਹੀਂ ਰਹਿਣਾ। ਮੈਂ ਤਾਂ ਊਂ ਹੀ ਚੰਗਾ ਤੇਰੇ ਇਹੋ ਜਿਹੇ ਘੋੜੇ ਤੋਂ।